ਜਾਂ ਦਸਾਂ ਮਿੰਟਾਂ ਦੇ ਵਿੱਚ ਆ ਗਏ।
ਲੁਧਿਆਣੇ ਜ਼ਿਲ੍ਹੇ ਦੇ ਪਿੰਡ ਸ਼ੇਰਪੁਰ ਬਸਤੀ ਬਾਬਾ ਫਲਾਹੀ ਪੀਰ ਦੀ ਜਿਹੜੀ ਦਰਗਾਹ ਆ, ਉਹਦੇ ਚੜ੍ਹਦੇ ਪਾਸੇ ਜਿਹੜੀ ਉਹ ਟਰਾਂਸਫਾਰਮ ਦੇ ਨਾਲ ਇੱਕ ਸਪਾਰਕ ਮਾਰ ਕੇ ਅੱਗ ਲੱਗ ਗਈ।
ਇਹਨਾਂ ਦਾ ਮੈਨੂੰ ਵੀ ਗਏ ਭੈਣ ਚੋ ਅੱਗ ਲੱਗੀ ਹੋਈ ਸੀ।
ਅੱਗ ਲੱਗਣ ਦੀ ਸਾਰ ਹੀ ਇੱਕ ਦੋ ਬੰਦੇ ਉੱਥੇ ਤੇ ਪੁੱਜੇ ਭੱਜ ਕੇ।
ਉਹ ਕਿਸੇ ਦਾ ਨੁਕਸਾਨ ਵੀ ਬਚਾ।
ਪੁੱਜਣ ਤੋਂ ਬਾਅਦ ਦੇ ਵਿੱਚ ਲੋਕਾਂ ਨੇ ਇੱਕ ਦੂਜੇ ਨੂੰ ਕਾਲ ਕੀਤੀ ਗਈ ਤੇ ਉੱਥੇ ਬਾਬਾ ਫਲਾਹੀ ਦੀ ਜਗ੍ਹਾ ਤੇ ਜਿਹੜੇ ਭਲਵਾਨ ਰਹਿੰਦੇ ਆ, ਉਹਨਾਂ ਨੇ ਨੱਠ ਭੱਜ ਕੀਤੀ ਤੇ ਇੱਕਾ ਦੁੱਕਾ ਬਾਲਟੀਆਂ ਵਾਲੇ ਤੇ ਮੇਰੇ ਵੀਰ ਜਿਹੜੇ ਆ ਉਹ ਪੁੱਜੇ।
ਆਈ ਬਸ ਹੁਣ ਆ ਗਿਆ ਟਰੈਕਟਰ ਜੀ, ਹੁਣ ਨਹੀਂ, ਹੁਣ ਲੋਡ ਆ ਜਾਣਾ ਕੰਮ।
ਅੱਗ ਨੂੰ ਬੁਝਾਉਣ ਦੀ ਦੇਖੋ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਅੱਗ ਜਿਹੜੀ ਆ ਉਹ ਕਿਸੇ ਤਰ੍ਹਾਂ ਕਾਬੂ ਨਹੀਂ ਆ ਰਹੀ, ਕਿਉਂਕਿ ਦੱਖਣ ਜਿਹੜਾ ਆ ਉਹ ਵੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚੜਿਆ ਹੋਇਆ।
ਮੈंने ਖਾਲ ਆਉਣੀ ਆ ਮੂਰੇ
ਹਵਾ ਜਿਹੜੀ ਆ ਉਹ ਉਹਦੀ ਮਾਰ ਇੰਨੀ ਜ਼ਿਆਦਾ ਹੈਗੀ ਆ ਕਿ ਅੱਗ ਜਿਹੜੀ ਆ ਉਹ ਕਾਬੂ ਬਿਲਕੁਲ ਆ ਨਹੀਂ ਸੀ ਰਹੀ। ਪਰ ਫਿਰ ਵੀ ਪਿੰਡ ਦੇ ਜਿਹੜੇ ਬੰਦੇ ਆ ਉਹਨਾਂ ਨੇ ਟਰੈਕਟਰ ਲਿਆ ਕੇ ਅੱਗ ਨੂੰ ਕਾਬੂ ਪਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਇੱਕ ਵਾਰ ਫੇਰ ਤੋਂ ਬਹੁਤ ਜ਼ਿਆਦਾ ਹਵਾ ਦਾ ਜਿਹੜਾ ਬੁੱਲਾ ਆ ਉਹ ਆਇਆ ਤੇ ਆ ਦੇਖੋ ਪਾਣੀ ਦੀ ਬਾਲਟੀਆਂ ਮਾਰ ਮਾਰ ਕੇ ਅੱਗ ਨੂੰ ਕੁਛ ਨਾ ਕੁਛ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਫਾਇਰ ਬ੍ਰਿਗੇਡ ਨੂੰ ਸਮਰਾਲਾ ਵਿਖੇ ਵੀ ਫੋਨ ਕਰ ਦਿੱਤਾ ਗਿਆ, ਉਹ ਕਹਿੰਦੇ ਅਸੀਂ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਜ਼ਰੂਰ ਪਹੁੰਚ ਜਾਵਾਂਗੇ।
ਦੁਬਾਰਾ ਫੇਰ ਕਰਾਂ।
ਪਰ ਜਿਹੜੀ ਫਾਇਰ ਬ੍ਰਿਗੇਡ ਦੀ ਮਸ਼ੀਨ ਆ ਉਹ ਵੀ ਆਉਂਦੀ ਆਉਂਦੀ ਨੂੰ ਘੱਟੋ ਘੱਟ ਪੈਂਤੀ ਚਾਲੀ ਮਿੰਟ ਲੱਗਣਗੇ, ਜਦ ਤੱਕ ਇਹ ਨਹੀਂ ਪਤਾ ਕਿ ਕਿੰਨਾ ਕੁ ਨਾੜ, ਜੇ ਫਿਲਹਾਲ ਨਾੜ ਨੂੰ ਅੱਗ ਲੱਗੀ ਹੋਈ ਆ, ਬਿਲਕੁਲ ਨਾੜ ਦੇ ਨਾਲ ਖਾਲ ਹੈ, ਖਾਲ ਦੇ ਪਰਲੇ ਪਾਸੇ ਜਿਹੜੀ ਕਣਕ ਆ ਉਹ ਖੜੀ ਆ। ਜੇ ਇਹ ਅੱਗ ਕਾਬੂ ਨਾ ਆਈ ਤਾਂ ਸੌ ਦੋ ਸੌ ਕਿੱਲਾ ਜਿਹੜਾ ਆ ਉਹ ਜਲ ਸਕਦਾ। ਤੋ ਫਾਇਰ ਬ੍ਰਿਗੇਡ ਵਾਲਿਆਂ ਨੂੰ ਚਾਹੀਦਾ ਕਿ ਘੱਟੋ ਘੱਟ ਪ੍ਰਸ਼ਾਸਨ ਦਸ ਦਸ ਪਿੰਡਾਂ ਦੇ ਵਿੱਚ ਇੱਕ ਇੱਕ ਜਿਹੜੀ ਮਸ਼ੀਨ ਫਾਇਰ ਬ੍ਰਿਗੇਡ ਦੀ ਮਸ਼ੀਨ ਆ ਉਹਨੂੰ ਖੜਾਉਣ, ਤਾਂ ਕਿ ਇਹੋ ਜਿਹੇ ਜਿਹੜੇ ਹਾਦਸੇ ਆ ਉਹ ਉਹ ਤੋਂ ਬਚਿਆ ਜਾ ਸਕੇ।
ਤਵੀਆਂ ਲੱਡੂ ਵਾਲੇ ਚੱਕ ਲੈਣੇ ਪਏ।
ਆ ਇੱਕ ਮੇਰਾ ਵੀਰ ਲੱਡੂ ਆ, ਉਹ ਤਵੀਆਂ ਪਾ ਕੇ ਲਿਆਇਆ। ਹੁਣ ਅੱਗ ਜਿਹੜੀ ਆ ਉਹ ਕਾਬੂ ਛੇਤੀ ਆਵੇਗੀ, ਕਿਉਂਕਿ ਅੱਗ ਦੇ ਉੱਤੋਂ ਜਦੋਂ ਤਵੀਆਂ ਲੰਘ ਜਾਂਦੀਆਂ ਤਾਂ ਅੱਗ ਜਿਹੜੀ ਆ ਉਹ ਬੁਝਦੀ ਆ। ਸੋ ਥੌੜੀਆਂ ਦਾ ਮੇਰਾ ਵੀਰ ਹੈਗਾ ਆ ਰੂਪ, ਉਹਦੀ ਨਾਲ ਅੱਗ ਉਹਦੀ ਨਾਲ ਜਿਹੜੀ ਆ ਇਹ ਕਣਕ ਇੱਥੇ ਖੜੀ ਸੀ। ਜੇ ਉਸ ਕਿਸਾਨ ਨੂੰ ਵੀ ਪਤਾ ਆ ਜਿਸਨੇ ਛੇ ਮਹੀਨੇ ਲਾ ਕੇ ਇਹ ਕਣਕ ਫਸਲ ਨੂੰ ਪਾਲਿਆ ਹੁੰਦਾ।
ਟਰਾਂਸਫਾਰਮਰ ਤੋਂ ਲੱਗੀ ਆ, ਮੈਨੂੰ ਤਾਂ ਉਹਨੇ ਦੱਸਤਾ, ਇਹ ਸੌਣ ਦੇ ਮੁੰਡੇ ਨੇ, ਕਹਿੰਦੇ ਉੱਥੇ ਅੱਗ ਲੱਗੀ।
ਅੱਗ ਜਿਹੜੀ ਆ ਉਹ ਲਟਾ ਲਟ ਜਗਦੀ ਆ, ਬੁਝਣ ਦਾ ਨਾਂ ਨਹੀਂ ਲੈਂਦੀ।
ਮੈਂ ਕਿਹਾ ਸਾਲਾ ਤੂੰ ਦੱਸਿਆ ਕਾ ਨਹੀਂ?
ਤੇ ਪਰ ਹੁਣ ਲੋਕ ਜਿਹੜੇ ਆ ਉਹ ਬਹੁਤ ਇਕੱਠੇ ਹੋ ਗਏ, ਸੌ ਡੇਢ ਸੌ ਬੰਦਾ ਜਿਹੜਾ ਆ ਉਹ ਇਕੱਤਰ ਹੋ ਚੁੱਕਾ।
ਕਹਿੰਦਾ ਮੇਰੇ ਸਾਹਮਣੇ ਲੱਗੀ ਆ। ਕਹਿੰਦਾ
ਅੱਗ ਕੁਛ ਨਾ ਕੁਛ ਹੁਣ ਕਾਬੂ ਦੇ ਵਿੱਚ ਆ ਚੁੱਕੀ ਆ।
ਉਹ ਦੁੱਧ ਲੈ ਕੇ ਜਾਂਦਾ ਤਾ ਸੌਣ ਦਾ ਮੁੰਡਾ, ਉਹ ਕਿਆ ਨਾਂ ਉਹਦਾ ਜਿਹੜਾ ਜੋਕਾ।
ਸੋ ਫੇਰ ਵੀ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਟਰੈਕਟਰ ਤੇ ਟਰਾਲੀਆਂ ਟਰੈਕਟਰ ਅਤੇ ਤਵੀਆਂ ਪਾ ਕੇ, ਕੋਈ ਟੇਲਰ ਪਾ ਕੇ ਇੱਥੇ ਪੁੱਜਿਆ। ਇੱਕ ਮੇਰਾ ਵੀਰ ਸਪਰੇਅ ਪੰਪ ਲੈ ਕੇ ਜਿਹੜਾ ਆਇਆ, ਉਹਨੇ ਅੱਗ ਨੂੰ ਬਹੁਤ ਵਧੀਆ ਕਾਬੂ ਉਹਦੇ ਨਾਲ ਪਾਇਆ ਗਿਆ।
ਮੈਂ ਤੁਹਾਨੂੰ ਦੱਸਦਾ, ਬਾਬਾ ਫਲਾਈ ਦੇ ਬੈਕ ਸਾਈਡ ਤੇ ਲੱਗੀ ਹੋਈ ਆ, ਪਹੁੰਚ ਜਾਓ।
ਬਾਬੇ ਫਲਾਹੀ ਦੀ ਜਗ੍ਹਾ ਆ ਤੇ ਉਹ ਵੀਰ ਜਿਹੜਾ ਆ ਸਮਰੱਥ ਹੈਗਾ, ਉਹਨੇ ਵੀ ਕੁਝ ਨਾ ਕੁਝ ਤਾਂ ਇਹ ਜ਼ਰੂਰ ਕੀਤਾ ਹੈ ਤਾਂ ਕਿ ਜਿਹੜਾ ਮੌਕੇ ਤੇ ਭਲਵਾਨ ਪੁੱਜੇ, ਭਲਵਾਨਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਤੇ ਜਿਹੜੀ ਤਰ੍ਹਾਂ ਤਰ੍ਹਾਂ ਦੀਆਂ ਝਾੜੀਆਂ ਪੱਟ-ਪੱਟ ਕੇ ਵੀ ਉਹਨਾਂ ਨੇ ਅੱਗ ਇੱਥੇ ਬੁਝਾਈ ਆ ਤੇ ਹੁਣ ਅੱਗ ਜਿਹੜੀ ਆ ਉਹ ਕੰਟਰੋਲ ਦੇ ਵਿੱਚ ਹੈਗੀ ਆ ਤੇ ਉਮੀਦ ਆ ਵੀ ਹੁਣ ਅੱਗ ਬੁਝ ਜਾਊਗੀ।
ਜਾਨੂੰ ਉਹਨਾਂ ਨੇ ਆਣਾ, ਜਾਨੂੰ ਤਾਂ ਫਿਰ ਚੱਲ ਜਦ ਫਾਇਰ ਬ੍ਰਿਗੇਡ ਆਊਗੀ ਬਾਈ ਸੈਟਲਾਈਟ ਤੇ ਤਾਂ ਪਊਗੀ। ਜੇ ਜੇ ਉੱਨੀ ਇੱਕੀ ਹੋ ਜਾਂਦੀ ਫਿਰ ਕੋਈ ਮੁਆਵਜ਼ਾ ਦਾ ਮਿਲਣ ਨੂੰ ਥਾਂ ਹੋ
ਸੋ ਹੁਣ ਕੁਛ ਰਾਹਤ ਜਿਹੜੀ ਆ ਉਹ ਮਹਿਸੂਸ ਇਹ ਹੋਈ ਆ। ਟਰੈਕਟਰਾਂ ਨੇ ਪੂਰੀ ਤਰ੍ਹਾਂ ਅੱਗ ਦੇ ਉੱਤੇ ਇਹ ਕਾਬੂ ਜਿਹੜਾ ਆ ਉਹ ਪਾ ਲਿਆ, ਪਰ ਹਜੇ ਵੀ ਕੋਈ ਪਤਾ ਨਹੀਂ ਕਿਉਂਕਿ ਹਵਾ ਜਿਹੜੀ ਆ ਉਹਦੀ ਸਪੀਡ ਬਹੁਤ ਜ਼ਿਆਦਾ ਆ। ਦੇਖੋ ਕਿੰਨੀ ਤਾਦਾਦ ਦੇ ਵਿੱਚ ਲੋਕ ਇੱਥੇ ਇਹ ਖੜੇ ਆ। ਸਭ ਨੇ ਮਿਹਨਤ ਕੀਤੀ ਆ, ਕੋਈ ਬੰਦਾ ਇਹੋ ਜਿਹਾ ਨਹੀਂ ਜਿਸ ਬੰਦੇ ਨੇ ਕੋਈ ਨਾ ਕੋਈ ਕਾਰਜ ਨਾ ਕੀਤਾ ਹੋਵੇ, ਪਰ ਟਰੈਕਟਰਾਂ ਦੀ ਵਜ੍ਹਾ ਦੇ ਨਾਲ ਇਹ ਇਹ ਜਿਹੜੀ ਅੱਗ ਆ ਉਹ ਬੁਝੀ ਆ। ਜੇ ਟਰੈਕਟਰ ਇਕੱਤਰ ਨਾ ਹੁੰਦੇ, ਜੇ ਟਰੈਕਟਰ ਨਾ ਆਉਂਦੇ, ਜੇ ਤਵੀਆਂ ਹਲ ਪਾ ਕੇ ਲੋਕ ਨਾ ਆਉਂਦੇ, ਤਾਂ ਅੱਜ ਐਡਾ ਵੱਡਾ ਹਾਦਸਾ ਹੋ ਜਾਣਾ ਸੀ ਕਿ ਘੱਟੋ ਘੱਟ ਦੋ ਤਿੰਨ ਸੌ ਕਿੱਲਾ ਜਲ ਜਾਂਦਾ। ਜੇ ਦੋ ਤਿੰਨ ਸੌ ਕਿੱਲਾ ਜਲਦਾ ਤਾਂ ਅੰਦਾਜ਼ਾ ਲਾ ਲਓ ਕਿ ਕਿੱਡਾ ਕੁ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਆ ਉਹ ਉਸ ਵਾਹਿਗੁਰੂ ਨੇ ਬਚਾ ਲਿਆ। ਮੇਰਾ ਵੀਰ ਹੁਸ਼ਨ ਲਾਲ ਇੱਥੇ ਖੜਾ ਆ, ਕਾਂਗਰਸ ਆਗੂ ਵੀ ਉਹ ਹੈਗੇ ਆ ਤੇ ਆੜਤੀ ਵੀ ਬਹੁਤ ਵੱਡੇ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਪ੍ਰਸ਼ਾਸਨ ਨੂੰ ਕੁਛ ਨਾ ਕੁਛ ਉਹ ਕਹਿਣਗੇ ਤਾਂ ਕਿ ਅੱਗੋਂ ਇਹੋ ਜਿਹੇ ਜਿਹੜੇ ਹਾਦਸੇ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਸਨ ਲਾਲ ਜੀ, ਬਾਬਾ ਫਲਾਈ ਦੀ ਚੜ੍ਹਦੇ ਪਾਸੇ ਜਿਹੜੀ ਅੱਗ ਲੱਗੀ ਆ, ਇਹ ਅੱਗ ਦੇ ਨਾਲ ਘੱਟੋ ਘੱਟ ਸੌ ਡੇਢ ਸੌ ਕਿੱਲਾ ਜਲ ਸਕਦਾ ਸੀ। ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ?
ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਜਦੋਂ ਹਨੇਰੀ ਦਾ ਤੇ ਮੀਂਹ ਦਾ ਮੌਸਮ ਹੋਵੇ ਉਦੋਂ ਖਾਸ ਕਰਕੇ ਟਰਾਂਸਫਾਰਮਰਾਂ ਦਾ ਧਿਆਨ ਰੱਖਿਆ ਜਾਵੇ ਤੇ ਉਹਨਾਂ ਨੂੰ ਮੌਕੇ ਤੇ ਕੱਟਿਆ ਜਾਵੇ।
ਇਹ ਤਾਂ ਇਹਦਾ ਕੰਮ ਲੋਕਾਂ ਦਾ ਨਾ, ਜ਼ਿਮੀਂਦਾਰਾਂ
ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਪਣੇ ਟਰਾਂਸਫਾਰਮਰਾਂ ਦੇ ਥੱਲੇ ਕਣਕ ਨੂੰ ਵੱਢ ਕੇ ਉਹਨੂੰ ਸਫਾਈ ਕਰੋ ਤੇ ਥੱਲੇ ਜ਼ਮੀਨ ਨੂੰ ਗਡਾਈ ਕਰੋ, ਦੂਰ ਤੱਕ ਗਡਾਈ ਕਰੋ ਤਾਂ ਕਿ ਜੇ ਚੰਗਿਆੜਾ ਗਿਰੇ ਤਾਂ ਉਹ ਕਣਕ ਤੇ ਨਾ ਪਵੇ। ਬੜੀ ਬਾਬਾ ਫਲਾਈ ਵਾਲਿਆਂ ਦੀ ਮਿਹਰ ਰਹੀ ਆ ਕਿ ਅੱਜ ਬਹੁਤ ਬੜਾ ਬਚਾਅ ਹੋਇਆ।
ਘੱਟੋ ਘੱਟ ਦੋ ਤਿੰਨ ਸੌ ਕਿੱਲਾ ਜਲ ਸਕਦਾ ਦਾ।
ਹਾਂਜੀ ਹਾਂਜੀ, ਬਹੁਤ
ਨਹੀਂ ਹੁਣ ਪ੍ਰਸ਼ਾਸਨ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਹੈਗੀਆਂ ਗੱਡੀਆਂ, ਉਹ ਚਾਹੀਦਾ ਨਹੀਂ ਵੀ ਘੱਟੋ ਘੱਟ ਪੰਜ ਸੱਤ ਪਿੰਡਾਂ ਜਾਂ ਦਸ ਪਿੰਡਾਂ ਦੇ ਵਿੱਚ ਖੜਨ?
ਉਹ ਉਹ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦਿਨਾਂ 'ਚ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਇੱਕ ਗੱਡੀ ਦਸ ਪਿੰਡਾਂ ਨੂੰ ਕਵਰ ਕਰੇ, ਉਹਦਾ ਇੱਕ ਪੱਕਾ ਜਗ੍ਹਾ ਹੋਵੇ ਜਿੱਥੇ ਖੜੀ ਹੋਵੇ, ਤਾਂ ਇਹ ਬਚਾਅ ਹੋ ਸਕਦਾ ਆ। ਬਾਕੀ ਮੈਂ ਆਪਣੇ ਪਿੰਡ ਦੇ ਲੋਕਾਂ ਦਾ ਧੰਨਵਾਦੀ ਹਾਂ ਜਿਹੜੇ ਇੰਨੀ
ਘੱਟੋ ਘੱਟ ਪੱਚੀ ਤੀਹ ਟਰੈਕਟਰ ਆਏ ਆ, ਠੀਕ ਹੈ, ਤਾਂ ਓਕੇ।
ਇੰਨੀ ਜਲਦੀ ਮੌਕੇ ਤੇ ਪਹੁੰਚ ਗਏ।